31 ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਪੰਜਾਬ ਸਰਕਾਰ ਪੱਬਾਂ ਭਾਰ ਹੋਈ ਪਈ ਹੈ, ਜਿਸ ਦੇ ਚਲਦਿਆਂ ਅੱਜ ਸਥਾਨਕ ਸਪਰਿੰਗ ਵੈਲੀ ਪੈਲੇਸ ਬਰਨਾਲਾ ਵਿਖੇ ਨਸ਼ਿਆਂ ਵਿਰੁੱਧ ਰੱਖਿਆ ਪਿੰਡਾਂ ਦੇ ਪਹਿਰੇਦਾਰਾਂ ਦੇ ਜ਼ਿਲ੍ਹਾ ਪੱਧਰੀ ਸਮਾਗਮ ਵਿਖੇ ਕੈਬਨਿਟ ਮੰਤਰੀ ਬਲਵੀਰ ਸਿੰਘ ਅਤੇ ਕੈਬਨਿਟ ਮੰਤਰੀ ਮੋਹਨ ਭਗਤ ਪਹੁੰਚੇ। ਉਹਨਾਂ ਨਾਲ ਮੈਂਬਰ ਪਾਰਲੀਮੈਂਟ ਗੁਰਮੀਤ ਸਿੰਘ ਮੀਤ ਹੇਅਰ, ਵਿਧਾਇਕ ਕੁਲਵੰਤ ਸਿੰਘ ਪੰਡੋਰੀ, ਵਿਧਾਇਕ ਲਾਭ ਸਿੰਘ ਉਗੋਕੇ ਤੇ ਡੀਸੀ ਕੀ ਬੈਨਿਤ ਅਤੇ ਐਸਐਸਪੀ ਸਰਫਰਾਜ਼ ਆਲਮ ਵੀ ਮੌਜੂਦ ਸਨ। ਇਸ ਮੌਕੇ ਐਸਐਸਪੀ ਸਰਫਰਾਜ਼ ਆਲਮ, ਐਮਪੀ ਮੀਤ ਹੇਅਰ ਤੋਂ ਬਾਅਦ ਮੰਤਰੀ ਭਗਤ ਮੋਹਨ ਅਤੇ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਨਸ਼ਿਆਂ ਦੇ ਖਾਤਮੇ ਵਿਰੁੱਧ ਆਪਣੇ ਵਿਚਾਰ ਰੱਖੇ ਅਤੇ ਮੰਤਰੀ ਬਲਵੀਰ ਸਿੰਘ ਨੇ ਸਮਾਗਮ 'ਚ ਪਹੁੰਚੀਆਂ ਸਮੂਹ ਪੰਚਾਇਤਾਂ ਦੇ ਅਧਿਕਾਰੀਆਂ ਨੂੰ ਨਸ਼ੇ ਦੇ ਖਾਤਮਾ ਲਈ ਸਹੁੰ ਚੁਕਾਈ। ਅਖੀਰ ਵਿੱਚ ਮੰਤਰੀ ਬਲਵੀਰ ਸਿੰਘ, ਮੰਤਰੀ ਭਗਤ ਮੋਹਨ, ਵਿਧਾਇਕ ਕੁਲਵੰਤ ਪੰਡੋਰੀ, ਵਿਧਾਇਕ ਲਾਭ ਸਿੰਘ ਉਗੋਕੇ ਤੇ ਹਲਕਾ ਇੰਚਾਰਜ ਹਰਿੰਦਰ ਧਾਲੀਵਾਲ ਨੂੰ ਸਨਮਾਨਿਤ ਕੀਤਾ ਗਿਆ।
ਸਾਡੀ ਸਰਕਾਰ ਆਈ ਹੈ, 25% ਜਿਹੜੇ ਸੀਗਾ ਉਹ ਨਹਿਰ ਦਾ ਪਾਣੀ ਲੱਗਦਾ ਸੀ, ਅੱਜ 60% ਲੱਗਦਾ, 60%। ਇਹਨੂੰ 90% ਤੇ ਲੈ ਕੇ ਜਾਵਾਂਗੇ। ਸਭ ਤੋਂ ਜ਼ਿਆਦਾ ਔਰਤ ਸਫਰ ਕਰਦੀ ਹੈ। ਬਹੁਤ ਸਾਰੀਆਂ ਮਾਵਾਂ ਮੇਰੇ ਕੋਲ ਆਉਂਦੀਆਂ ਸੀ, ਮੇਰੇ ਘਰ ਵਾਲਾ ਨਸ਼ੇ ਨਾਲ ਮੁੱਕ ਗਿਆ, ਮੇਰਾ ਇੱਕ ਮੁੰਡਾ ਹੈ, ਮੇਰੇ ਦੋ ਮੁੰਡੇ ਆ, ਉਹ ਵੀ ਨਸ਼ਾ ਕਰਦੇ ਆ, ਮੇਰੀ ਜ਼ਿੰਦਗੀ ਜਿਹੜੀ ਹੈ ਮੈਂ ਬਰਬਾਦ ਹੋ ਗਈ ਆ, ਕਰੋ ਇਹਦਾ ਕੁਛ, ਕਰੋ ਇਹਦਾ ਕੁਛ। ਸਾਰੇ ਪਿੰਡ ਦੇ ਵਾਰਡ ਦੇ ਲੋਕਾਂ ਨਾਲ ਮਿਲ ਕੇ ਪਿੰਡ ਵਾਰਡ ਨੂੰ ਨਸ਼ਾ ਮੁਕਤ ਬਣਾਵਾਂਗਾ।